ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਇੱਕ ਤੁਹਾਡੇ ਨਾਲ ਜਿਹੜੀ ਮਸਲੇ ਤੇ ਇੱਕ ਸਮੱਸਿਆ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਰਪਾ ਕਰਕੇ ਆਪਦੇ ਕੀਮਤੀ ਸੁਝਾਅ ਜ਼ਰੂਰ ਸਾਂਝੇ ਕਰਿਆ ਜੇ ਅਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਇਹ ਜਾਣਕਾਰੀ ਸ਼ੇਅਰ ਕਰਿਆ ਜੇ, ਤਾਂ ਕਿ ਵੱਧ ਤੋਂ ਵੱਧ ਕਿਸਾਨ ਵੀਰਾਂ ਦੇ ਜਿਹੜੇ ਸੁਝਾਅ ਇਸ ਸਮੱਸਿਆ ਬਾਰੇ ਆ ਸਕਣ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਆਪਾਂ ਗੱਲ ਕਰਨੀ ਕਿਸਾਨ ਵੀਰੋ ਮੱਕੀ, ਬਹਾਰ ਰੁੱਤ ਦੀ ਮੱਕੀ ਸੀ ਅਸਲ 'ਚ ਇਹ, ਅਤੇ ਆਪਾਂ ਇਹ ਜਿਹੜੀ ਇਹਦੀ ਲੇਟ ਬਿਜਾਈ, ਕਿਉਂਕਿ ਬਹਾਰ ਰੁੱਤ ਦੀ ਮੱਕੀ ਸੀਗੀ ਉਹ ਜਿਹੜੀ ਸੀਗੀ ਆਲੂਆਂ ਤੋਂ ਬਾਅਦ ਬਹੁਤ ਵਧੀਆ ਫਸਲ ਫਿੱਟ ਬਹਿੰਦੀ ਸੀ, ਜਿਹੜੀ ਕਿ ਖਾਸ ਤੌਰ 'ਤੇ ਦੁਆਬੇ ਏਰੀਏ ਦੇ ਜਿਹੜੇ ਆਲੂਆਂ ਦੀ ਕਾਸ਼ਤ ਵਾਲੇ ਕਿਸਾਨ ਵੀਰ ਆ, ਜਲੰਧਰ ਜਾਂ ਆਪਾਂ ਕਹਿ ਲਈਏ ਨਵਾਂ ਸ਼ਹਿਰ ਦਾ ਏਰੀਆ, ਰੋਪੜ ਦਾ ਏਰੀਆ, ਕਪੂਰਥਲੇ ਦਾ ਏਰੀਆ, ਕੁਛ ਲੁਧਿਆਣੇ ਦਾ ਏਰੀਆ। ਪਹਿਲਾਂ ਇਹ ਦੁਆਬੇ ਏਰੀਏ 'ਚ ਸ਼ੁਰੂ ਹੋਈ ਕਿਉਂਕਿ ਉੱਥੇ ਆਲੂਆਂ ਦੀ ਕਾਸ਼ਤ ਜਲੰਧਰ ਏਰੀਏ 'ਚ ਕਾਫੀ ਜ਼ਿਆਦਾ ਹੁੰਦੀ ਸੀ। ਹੌਲੀ ਹੌਲੀ ਇਹ ਮਾਲਵੇ ਦੇ ਵਿੱਚ ਸ਼ਿਫਟ ਕਰ ਗਈ। ਅਤੇ ਬਹਾਰ ਰੁੱਤ ਦੀ ਮੱਕੀ ਦੀ ਸਹੀ ਬਿਜਾਈ ਦਾ ਸਮਾਂ ਫਰਵਰੀ, ਅਤੇ ਹੁਣ ਜਿਹੜਾ ਹੈਗਾ ਇਸ ਟਾਈਮ ਇਹ ਜਿਹੜੀ ਸਥਿਤੀ ਹੈ ਕਿ ਫਰਵਰੀ ਤੋਂ ਬਾਅਦ ਮਾਰਚ ਅਤੇ ਅਪ੍ਰੈਲ ਦੇ ਐਂਡ ਤੱਕ ਕਿਸਾਨ ਵੀਰਾਂ ਨੇ ਜਿਹੜੀ ਹੈਗੀ ਆ ਮੱਕੀ ਦੀ ਬਿਜਾਈ ਕੀਤੀ, ਬਹਾਰ ਰੁੱਤ ਦੀ ਮੱਕੀ, ਜਿਹੜੀ ਕਿ ਜਿਹਦਾ ਕਿ ਕੋਈ ਸਮਾਂ ਨਹੀਂ ਹੈ, ਨਾ ਇਹ ਬਹਾਰ ਰੁੱਤ ਦੀ ਮੱਕੀ ਹੈ, ਨਾ ਮੇਨ ਸੀਜ਼ਨ ਵਾਲੀ ਹੈ। ਮੇਨ ਸੀਜ਼ਨ ਵਾਲੀ ਹੈ ਜਿਹੜੀ ਉਹ ਮਈ ਐਂਡ ਜਾਂ ਜੂਨ ਦੇ ਵਿੱਚ ਬਿਜਾਈ ਹੁੰਦੀ ਹੈ, ਜਿਹੜੀ ਝੋਨੇ ਦੀ ਜਗ੍ਹਾ 'ਤੇ ਹੁੰਦੀ ਹੈ। ਜਿਹੜਾ ਆਪਾਂ ਪਾਣੀ ਬਚਾਉਣ ਵਾਸਤੇ ਮੱਕੀ ਦੀ ਫਸਲ ਦੀ ਗੱਲ ਕਰਦੇ ਹਾਂ, ਉਹ ਝੋਨੇ ਦੀ ਜਗ੍ਹਾ 'ਤੇ ਹੈ। ਜਿਹੜੀ ਮੱਕੀ ਪਿਛਲੇ ਸਾਲ ਜਿਹੜਾ ਇਹ ਰਕਬਾ ਸੀਗਾ ਉਹ ਸੀ ਲਗਭਗ ਲਗਭਗ 3.5 3.75 ਲੱਖ ਕਿੱਲਾ, ਅਤੇ ਇਸ ਵਾਰ ਜਿਹੜਾ ਹੈਗਾ ਕੁਛ ਕੁ ਏਰੀਆਂ ਦੇ ਵਿੱਚ ਰਕਬਾ ਇਹਦਾ ਘਟਿਆ ਅਤੇ ਕੁਛ ਕੁ ਏਰੀਆਂ 'ਚ ਹੋ ਸਕਦਾ ਵਧਿਆ ਹੋਵੇ, ਪਰ ਓਵਰਆਲ ਰਕਬਾ ਜਿਹੜਾ ਉਹ 4 ਲੱਖ ਤੋਂ ਉੱਪਰ ਕ੍ਰੋਸ ਕਰਿਆ। ਇਹ ਕਿਸਾਨ ਵੀਰੋ ਜਿਹੜੇ ਇਹ ਸਮੱਸਿਆ ਕਿਉਂ ਆ? ਕਿਉਂਕਿ ਇਹ ਦੇਖੋ ਨਾ ਤਾਂ ਇਕਨੋਮਿਕਲੀ ਤੁਹਾਡੇ ਸਹੀ ਫਿੱਟ ਬਹਿੰਦੀ ਹੈ, ਕਿਉਂਕਿ ਡੇਅਰੀ ਫਾਰਮਰਾਂ ਵਾਸਤੇ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਜਾਂ ਆਲੂ ਦੀ ਕਾਸ਼ਤ ਵਾਲੇ ਕਿਸਾਨ ਵੀਰ ਆ, ਉਹ ਕੁਛ ਕੁਛ ਰਕਬਾ ਲੱਗਦਾ ਸੀ, ਪਰ ਹੁਣ ਕਾਫੀ ਕਿਸਾਨ ਵੀਰ ਮਤਲਬ ਘੱਟ ਪਸ਼ੂਆਂ ਵਾਲੇ ਕਹਿ ਲਈਏ, ਸਾਈਲੇਜ ਵਾਸਤੇ ਕਹਿ ਲਈਏ, ਜਾਂ ਕੁਛ ਨਾ ਕੁਛ ਕਾਸ਼ਤ ਇਹਦੀ ਜ਼ਰੂਰ ਕਰਨ ਲੱਗ ਪਏ ਆ। ਇਹ ਆਪਾਂ ਜਿਹੜੀ ਝੋਨੇ ਦੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਸੀ, ਜਿਹੜੀਆਂ ਕਿ ਜੂਨ ਐਂਡ 'ਚ ਜਾਂ ਜੁਲਾਈ 'ਚ ਲੱਗਦੀਆਂ ਨੇ, ਜਾਂ ਬਾਸਮਤੀ ਕਿਸਮਾਂ, ਉਹ ਆਪਾਂ ਲਾਉਣ ਤਾਂ ਲੱਗੇ ਸੀ ਕਿ ਪਾਣੀ ਦੀ ਆਪਾਂ ਬਚਤ ਕਰੀਏ, ਅਤੇ ਇਹ ਆਪਾਂ ਕਣਕ ਦੇ ਵਿੱਚ ਅਤੇ ਝੋਨੇ ਦੇ ਵਿੱਚ ਇਹ ਫਸਲ ਇੱਕ ਫਿੱਟ ਕਰਤੀ, ਉਹ ਪਾਣੀ ਦਾ ਸਗੋਂ ਵੱਧ ਗਈ ਜਿਹੜਾ ਲਾਗਤ। ਕਾਰਨ ਜਿਹੜੀ ਇਹ ਮੱਕੀ ਹੈ, ਕਿਉਂਕਿ ਇਹਨਾਂ ਸਮੇਂ ਦੌਰਾਨ ਨਾ ਤਾਂ ਜ਼ਿਆਦਾ ਮੀਂਹ ਪੈਂਦੇ, ਨਾ ਤਾਂ ਪ੍ਰੀ ਮਾਨਸੂਨ ਕੋਈ ਆਉਂਦੀ ਹੈ, ਕੀ ਕਹਿਣਾ ਕਿ ਇੱਕ ਅੱਧਾ ਮੀਂਹ ਪੈ ਜੇ ਇਹਨਾਂ ਮਹੀਨਿਆਂ ਦੇ ਵਿੱਚ, ਮਾਰਚ ਹੈ, ਅਪ੍ਰੈਲ ਹੈ, ਮਈ ਹੈ, ਜਾਂ ਆਪਾਂ ਜੂਨ ਦੇ ਵਿੱਚ ਜਾ ਕੇ ਜੇ ਇਹਦੀ ਵਾਢੀ ਕਰਦੇ ਜੁਲਾਈ ਦੇ ਜੂਨ ਦੇ ਸ਼ੁਰੂ ਦੇ ਵਿੱਚ, ਜਿਹੜੀ ਪ੍ਰੀ ਮਾਨਸੂਨ ਉਹ ਸ਼ੁਰੂ ਹੁੰਦੀ ਹੈ ਤਕਰੀਬਨ ਤਕਰੀਬਨ ਆਪਾਂ ਕਹਿ ਦਈਏ ਜੁਲਾਈ ਦੇ ਵਿੱਚ।
ਜਿਹੜੇ ਮੀਂਹ ਪੈਣੇ ਸ਼ੁਰੂ ਹੁੰਦੇ ਆ। ਝੋਨੇ ਦੇ ਵਿੱਚ ਫਿਰ ਜਿਹੜੀ ਹੈਗੀ ਹੈ, ਝੋਨਾ ਜਦੋਂ ਆਪਾਂ ਲਾਉਂਦੇ ਉਦੋਂ ਬਾਅਦ 'ਚੋਂ ਜੁਲਾਈ ਦੇ ਵਿੱਚ ਮੀਂਹ ਸ਼ੁਰੂ ਹੋ ਜਾਂਦੇ, ਟੁੱਟਵੇਂ ਮੀਂਹ, ਜਾਂ ਅਗਸਤ ਦੇ ਵਿੱਚ ਵੀ ਕਾਫੀ ਮੀਂਹ ਪੈ ਜਾਂਦੇ, ਮੌਨਸੂਨ ਠੀਕ ਰਵੇ। ਉਹ 'ਚ ਸਗਾਂ ਦੀ ਜਿਹੜਾ ਹੈਗਾ ਪਾਣੀ ਉੱਪਰੋਂ ਕੁਦਰਤ ਵੱਲੋਂ ਮਿਲਦਾ, ਪਰ ਇਸ ਮਹੀਨਿਆਂ ਦੇ ਵਿੱਚ ਮਾਰਚ, ਫਰਵਰੀ ਦੇ ਐਂਡ ਤੋਂ ਲੈ ਕੇ ਜਾਂ ਕਹਿ ਲਈਏ ਮਾਰਚ, ਅਪ੍ਰੈਲ, ਮਈ, ਜੂਨ, ਇਹਦੇ ਵਿੱਚ ਫਿਰ ਇਹ ਜਿਹੜੀ ਹੈਗੀ ਫਸਲ ਆ ਪੂਰਾ ਪਾਣੀ ਲੈਂਦੀ ਹੈ। ਇਹ 105 ਸੈਂਟੀਮੀਟਰ ਦੇ ਕਰੀਬ ਪਾਣੀ ਲੈ ਜਾਂਦੀ ਹੈ ਅਤੇ ਜਿਹੜਾ ਝੋਨਾ ਉਹ ਲੈਂਦਾ 140 ਤੋਂ 160 ਸੈਂਟੀਮੀਟਰ ਦੇ ਕਰੀਬ, ਅਤੇ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਉਹ ਲੈਂਦੀਆਂ 120 ਤੋਂ 125 ਸੈਂਟੀਮੀਟਰ ਦੇ ਕਰੀਬ। ਮਤਲਬ ਇੱਕ ਝੋਨੇ ਵਾਲੀ ਥੋੜ੍ਹੇ ਸਮੇਂ ਵਾਲੀ ਕਿਸਮ ਆਪਾਂ ਵਿੱਚ ਫਿੱਟ ਕਰਤੀ, ਜਿਹੜੀ ਆਪਾਂ ਕਣਕ ਤੋਂ ਬਾਅਦ ਜਿਹੜੀ ਬਿਜਾਈ ਕਰਦੇ ਹਾਂ ਮੱਕੀ ਦੀ। ਫਿਰ ਇਕਨੋਮੀਕਲ ਪੱਖ ਤੋਂ ਦੇਖੋ ਤੁਹਾਡਾ ਖਰਚਾ, ਬੀਜ, ਫਿਰ ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਜਦੋਂ ਆਫ ਸੀਜ਼ਨ ਦੇ ਵਿੱਚ ਔੜ ਲੱਗੀ ਵੀ ਆ, ਖੁਸ਼ਕੀ ਆ, ਉਹਦੇ ਵਿੱਚ ਆਪਾਂ ਖਾਦ, ਕਿਉਂਕਿ ਖਾਦ ਦੀ ਇਹਦੀ ਜ਼ਰੂਰਤ ਬਹੁਤ ਆ, ਅਗਲੀ ਫਸਲ ਦੇ ਵੀ ਝਾੜ 'ਤੇ ਅਸਰ ਪੈਂਦਾ, ਫਿਰ ਖਾਦ ਖੁਰਾਕ 'ਤੇ ਆਪਣਾ ਖਰਚਾ, ਫਿਰ ਸੁੰਡੀ 'ਤੇ ਫਾਲ ਆਰਮੀ ਵਰਮ ਆ ਗਿਆ ਜਾਂ ਕੋਈ ਸ਼ੂਟ ਫਲਾਈ ਆ ਗਈ, ਸ਼ਾਖ ਦੀ ਮੱਖੀ ਆ ਗਈ, ਤਾਂ ਇਹਦੇ ਕਰਕੇ ਸਟੈਮ ਬੋਰਰ ਆ ਗਈ। ਸੋ ਇਹਦੇ ਵਿੱਚ ਆਪਣਾ ਖਰਚਾ ਜਿਹੜਾ ਤੁਸੀਂ ਮੰਨ ਕੇ ਚੱਲੋ ਵੀ ਝੋਨੇ ਦੀ ਫਸਲ ਦੇ ਵਿੱਚ ਉਨਾ ਖਰਚਾ ਨਹੀਂ ਹੁੰਦਾ। ਬਾਕੀ ਤੁਸੀਂ ਦੱਸਦੇ ਜਿੰਨਾ ਕੁ ਮੈਂ ਦੇਖਿਆ, ਓਬਜ਼ਰਵ ਕੀਤਾ, ਕਿਸਾਨ ਵੀਰਾਂ ਵੱਲੋਂ ਫੀਡਬੈਕ ਮਿਲਿਆ ਕਿ ਮੱਕੀ ਦੇ ਵਿੱਚ ਹੁਣ ਖਰਚਾ ਜਿਹੜਾ ਪਿਛਲੇ 2 ਕੁ ਸਾਲਾਂ ਤੋਂ ਖਾਸ ਤੌਰ 'ਤੇ ਕੀੜੇ ਮਕੌੜਿਆਂ ਦੇ ਉੱਤੇ ਕਾਫੀ ਵਧਿਆ। ਇਕਨੋਮੀਕਲ ਪੱਖ ਤੋਂ ਵੀ ਤੁਹਾਡੇ ਵਾਸਤੇ ਜਿਹੜੀ ਹੈਗੀ ਇਹ ਬਹੁਤੀ ਕੋਈ ਵਧੀਆ ਫਸਲ ਨਹੀਂ ਹੈ। ਅਤੇ ਨਾਲ ਪਾਣੀ ਇਹਨੇ ਜਿਹੜੇ ਹੈਗੇ ਆ 15, 18, 20 ਤੱਕ ਪਾਣੀ ਲੈ ਜਾਣੇ ਆ। ਪਾਣੀ ਜਿਹੜਾ ਹੈਗਾ 100, 105 ਸੈਂਟੀਮੀਟਰ 'ਤੇ ਲੈ ਗਈ ਇਹ। ਸੋ ਇਹ ਬੇਨਤੀ ਆ ਕਿ ਠੀਕ ਆ, ਜਿਹੜੀ ਆਪਾਂ ਆਲੂਆਂ ਤੋਂ ਬਾਅਦ ਜਿਹੜੀ ਜਨਵਰੀ ਐਂਡ ਜਾਂ ਫਰਵਰੀ ਦੇ ਵਿੱਚ ਬਿਜਾਈ ਕਰਨੀ ਆ, ਉਦੋਂ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ, ਟੈਂਪਰੇਚਰ ਦਾ ਫਰਕ ਹੁੰਦਾ, ਪਰ ਜਿਹੜੀ ਆਪਾਂ ਜਮਾਂ ਜਾ ਕੇ ਮਾਰਚ ਐਂਡ ਜਾਂ ਅਪ੍ਰੈਲ 'ਚ ਬਿਜਾਈ ਕਰਦੇ, ਉਦੋਂ ਤਾਂ ਇੰਨਾ ਟੈਂਪਰੇਚਰ ਆ ਵੀ ਆਪਾਂ ਨੂੰ ਪਾਣੀ 'ਤੇ ਪਾਣੀ ਲਾਉਣਾ ਪੈਂਦਾ ਉਹਦੇ ਵਿੱਚ। ਸੋ ਇਹ ਸਮੱਸਿਆ ਵੱਲ ਆਪਾਂ ਧਿਆਨ ਦੇਈਏ, ਇਹਨੂੰ ਐਡਰੈਸ ਕਰੀਏ। ਇਹ ਇਕਨੋਮਿਕਲ ਪੱਖ ਤੋਂ ਜਾਂ ਇਕੋਲੋਜੀ ਵਾਲੇ ਪੱਖ ਤੋਂ, ਮਤਲਬ ਪਾਣੀ ਦੀ ਬੱਚਤ ਵਾਲੇ ਪੱਖ ਤੋਂ ਕਹਿ ਲਈਏ, ਕਿਸਾਨ ਦੇ ਖਰਚੇ ਵਾਲੇ ਪੱਖ ਤੋਂ ਕਹਿ ਲਈਏ, ਇਹਦੇ ਬਾਰੇ ਸੋਚ ਵਿਚਾਰ ਕਰਿਆ ਜੇ, ਆਪਦੇ ਸੁਝਾਅ ਥੱਲੇ ਕਮੈਂਟਾਂ ਦੇ ਰੂਪ ਜ਼ਰੂਰ ਦਿਆ ਜੇ। ਆਪਾਂ ਤਾਂ ਇਹ ਇੱਕ ਘੱਟ ਸਮੇਂ ਵਾਲੀ ਝੋਨੇ ਦੀ ਫਸਲ ਵਿੱਚ ਫਿੱਟ ਕਰਤੀ, ਸਮਝ ਲਓ। ਜਦੋਂ ਪਾਣੀ ਇਹਨੇ ਉੱਥੋਂ ਤੱਕ ਲੈ ਜਾਣਾ, ਉਹਦੇ ਨੇੜੇ ਤੇੜੇ ਪਹੁੰਚ ਗਈ ਇਹ, ਅਤੇ ਮੀਂਹ ਕੋਈ ਨਹੀਂ ਪੈਂਦਾ, ਸਗੋਂ ਉਦੋਂ ਜਿਹੜੇ ਹੈਗੇ ਝੋਨੇ ਵੇਰੀ ਥੋੜ੍ਹੇ ਬਹੁਤੇ ਮੀਂਹ ਵੀ ਪੈ ਜਾਂਦੇ ਆ। ਸੋ ਜੇ ਆਪਾਂ ਮੱਕੀ ਦੀ ਕਾਸ਼ਤ ਕਰਨੀ ਆ ਤਾਂ ਉਹ ਝੋਨੇ ਦੀ ਜਗ੍ਹਾ ਦੇ ਉੱਤੇ ਕਰੀਏ, ਜੇ ਆਪਾਂ ਇਹਨੂੰ ਮਤਲਬ ਪਾਣੀ ਦੀ ਬੱਚਤ ਵਾਲੇ ਪੱਖ ਤੋਂ ਵੇਖਣਾ, ਕਿਉਂਕਿ ਜਿਹੜੀ ਮੇਨ ਸੀਜ਼ਨ 'ਚ ਆਪਾਂ ਫਸਲ ਲਾਵਾਂਗੇ ਨਾ, ਬੀਜਾਂਗੇ, ਉਦੋਂ ਜਿਹੜਾ ਹੈਗਾ ਪਾਣੀ ਦੀ ਸ਼ੋਰ ਬੱਚਤ ਹੋਊਗੀ। ਜੂਨ ਦੇ ਵਿੱਚ ਜਦੋਂ ਆਪਾਂ ਲਾਵਾਂਗੇ, ਝੋਨੇ ਦੀ ਜਗ੍ਹਾ 'ਤੇ ਬੱਚਤ ਕਰੂਗੀ। ਪਰ ਵੈਸੇ ਇਹ ਪਾਣੀ ਬਹੁਤ ਜ਼ਿਆਦਾ ਜਿਹੜੀ ਖਾਸ ਤੌਰ 'ਤੇ ਇਹਨਾਂ ਮਹੀਨਿਆਂ ਦੇ ਵਿੱਚ ਹੁੰਦੀ ਹੈ, ਕਿਉਂਕਿ ਜੇ ਤਾਂ ਕੋਈ ਸੀਜ਼ਨ ਹੋਵੇ ਨਾ, ਆਪਾਂ ਤਾਂ ਆਫ ਸੀਜ਼ਨ ਇੱਕ ਜਿਹੜੀ ਪਾਣੀ ਦੀ ਪੂਰੀ ਪਿਆਸੀ ਹੋਈ ਫਸਲ ਆ ਜਿਹੜੀ ਉਹ ਬਿਜਾਂਦ ਇਹਦੀ ਸ਼ੁਰੂ ਕਰਤੀ ਆ। ਸੋ ਇਹਦੇ ਇਸ ਪੱਖ ਤੋਂ ਜ਼ਰੂਰ ਦੇਖਿਆ ਜਾਏ, ਇੱਕ ਆਪਦਾ ਇਹ ਦੇਖਿਆ ਜਾਏ ਵੀ ਖਰਚਾ ਇਹ 'ਤੇ ਆਪਣਾ ਕਿੰਨਾ ਹੋ ਰਿਹਾ। ਪਾਣੀ ਦੀ ਜਿਹੜੀ ਲਾਗਤ ਆ ਉਹ ਤਾਂ ਹੈ ਹੀ ਹੈ, ਤੁਸੀਂ ਆਪਦਾ ਖਰਚਾ ਜਿਹੜਾ ਗਿਣਤੀ ਮਿਣਤੀ ਨੋਟ ਕਰਕੇ ਜ਼ਰੂਰ ਦੇਖੋ ਕਿ ਇਹ 'ਤੇ ਆਪਣਾ ਖਰਚਾ ਅਤੇ ਜਿਹੜੀ ਆਪਾਂ ਮੰਤਵ ਵਾਸਤੇ ਬੀਜ ਰਹੇ ਕਿ ਆਪਣਾ ਉਹ ਮੰਤਵ ਹੈ ਜਿਹੜਾ ਓਨੇ ਖਰਚੇ ਨਾਲ ਸੋਲਵ ਕਰਨਾ ਸਹੀ ਆ। ਇਸ ਗੱਲ ਵੱਲ ਜ਼ਰੂਰ ਧਿਆਨ ਦੇ ਜਾਈਏ। ਆਪਣੇ ਦੇਖੋ ਅੱਗੇ ਆਪਣੇ ਹਰਾ ਆਮ ਹੁੰਦਾ ਸੀਗਾ ਖੇਤਾਂ ਦੇ ਵਿੱਚ, ਹੁਣ ਆਪਣਾ ਇੱਧਰ ਧਿਆਨ ਥੋੜ੍ਹਾ ਜਿਹਾ ਵੱਧ ਗਿਆ ਅਤੇ ਖੇਤਾਂ ਦੇ ਵਿੱਚੋਂ ਹਰਾ ਜਿਹੜਾ ਹੈਗਾ ਉਹ ਘਟਣ ਲੱਗ ਪਿਆ। ਇਹਦਾ ਸਿੱਧਾ ਦੁੱਧ ਦੀ ਪ੍ਰੋਡਕਸ਼ਨ 'ਤੇ ਵੀ ਅਸਰ ਪੈਂਦਾ। ਸੋ ਇਸ ਗੱਲ ਵੱਲ ਧਿਆਨ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।